ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਜਿਵੇਂ ਕਿ ਤੁਹਾਨੂੰ ਪਤਾ ਕਿ ਭਾਰਤ ਦੇ ਅੰਦਰ ਰਾਹੁਲ ਗਾਂਧੀ ਨੇ ਜਿਹੜੀ ਪ੍ਰੈਸ ਕਾਨਫਰੰਸ ਕਰਕੇ ਇੱਕ ਵੋਟਾਂ ਦਾ ਫਰਜ਼ੀਵਾੜਾ ਫੜਿਆ ਆ, ਉਹਨੂੰ ਲੈ ਕੇ ECI ਸਵਾਲਾਂ ਦੇ ਘੇਰੇ ਵਿੱਚ ਆ ਔਰ ਨਾਲ ਦੀ ਨਾਲ ਜਿਹੜੇ ਕੇਂਦਰ ਸਰਕਾਰ ਆ, ਉਹ ਵੀ ਸਵਾਲਾਂ ਦੇ ਘੇਰੇ ਵਿੱਚ ਆਉਂਦੀ ਹੈ। ਸਾਡੇ ਨਾਲ ਨੇ ਬੀਬੀ ਇੰਦਰਜੀਤ ਕੌਰ ਮਾਨ, MLA ਹਲਕਾ ਨਕੋਦਰ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਜਿਹੜੀ ਫਰਜ਼ੀਵਾੜਾ ਵੋਟਾਂ ਨਾਲ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਹਾਂਜੀ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਫਰਜ਼ੀਵਾੜਾ ਰਾਹੁਲ ਗਾਂਧੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦਿੱਤਾ ਗਿਆ, ਕਿਉਂਕਿ ਪੂਰਾ ਵਿਪਕਸ਼ੀ ਦਲ ਇੱਕ ਪਾਸੇ ਹੋਇਆ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਬਿਲਕੁਲ, ਇਹ ਫਰਜ਼ੀਵਾੜਾ ਜਿਹੜਾ ਆ, ਇਹ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ, ਜਾਂ ਇਹ ਕਹਿ ਲਓ ਕਿ ਜਦੋਂ ਤੋਂ BJP ਹੋਂਦ ਦੇ ਵਿੱਚ, ਸਰਕਾਰ ਦੇ ਵਿੱਚ ਆਈ ਹੈ, ਸੈਂਟਰ ਦੇ ਵਿੱਚ, ਉਦੋਂ ਤੋਂ ਇਹ ਫਰਜ਼ੀਵਾੜੇ ਚੱਲਦੇ ਆ ਔਰ ਵੱਖ-ਵੱਖ ਸਮੇਂ ਤੇ ਲੋਕਾਂ ਦੇ ਧਿਆਨ ਦੇ ਵਿੱਚ ਆਉਂਦੇ ਵੀ ਰਹੇ ਆ, ਕੋਰਟਾਂ ਦੇ ਧਿਆਨ ਦੇ ਵਿੱਚ ਵੀ ਆਉਂਦੇ ਰਹੇ ਆ। ਲੇਕਿਨ ਜਿਹੜਾ ਕਿਉਂਕਿ ਤੰਤਰ ਲਾਣਾ ਬਾਣਾ ਸਾਰਾ ਉਹਨਾਂ ਦਾ, ਤੰਤਰ ਉਹਨਾਂ ਦਾ, ਇਸ ਕਰਕੇ ਇਹਨੂੰ ਹਰ ਵਾਰ ਕੋਈ ਨਾ ਕੋਈ ਮੁੱਦਾ ਹੋਰ ਉਸ ਤੋਂ ਬਿਹਤਰ ਜਾਂ ਉਹ ਲੋਕਾਂ ਦਾ ਧਿਆਨ ਖਿੱਚਣ ਵਾਲਾ ਮੁੱਦਾ ਲਿਆ ਕੇ ਇਹਨੂੰ ਭਟਕਾਇਆ ਜਾਂਦਾ। ਜਿਵੇਂ ਹੁਣ ਕੀਤਾ ਜਾ ਰਿਹਾ ਕਿ ਇਸ ਫਰਜ਼ੀਵਾੜੇ ਤੋਂ ਬਚਣ ਵਾਸਤੇ ਪਾਕ ਦੇ ਨਾਲ ਜੰਗ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਔਰ ਇਹ ਹਮੇਸ਼ਾ ਹੁੰਦਾ ਰਿਹਾ। ਔਰ ਤੁਸੀਂ ਹਜੇ ਤਾਜ਼ਾ ਆਪਣੀ ਦਿੱਲੀ ਦੀ ਇਲੈਕਸ਼ਨ ਹੋ ਕੇ ਹਟੀ ਹੈ, ਜਿੱਥੇ ਫਰਜ਼ੀਵਾੜਾ ਵੱਡੀ ਪੱਧਰ ਦੇ ਉੱਤੇ ਹੋਇਆ, ਜਿੱਥੇ ਆਮ ਆਦਮੀ ਪਾਰਟੀ ਦੀਆਂ ਵੋਟਾਂ ਤਾਂ ਕੱਟੀਆਂ ਗਈਆਂ, ਲੇਕਿਨ ਬਾਹਰੋਂ 5.5 ਲੱਖ ਵੋਟ ਲਿਆ ਕੇ ਲੋਕਾਂ ਨੂੰ ਜਗ੍ਹਾ ਜਗ੍ਹਾ ਦੇ ਉੱਤੇ ਸਟੈਬਲਿਸ਼ ਕਰਕੇ ਉਹ ਵੋਟਾਂ ਬਣੀਆਂ। ਇਸ ਤੋਂ ਪਹਿਲਾਂ ਮਹਾਰਾਸ਼ਟਰ ਦੇ ਵਿੱਚ ਫਰਜ਼ੀਵਾੜਾ ਹੋਇਆ, ਉੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਵੋਟਾਂ ਬਣੀਆਂ। ਔਰ ਇਹ ਹਰ ਥਾਂ ਤੇ ਜਿੱਥੇ ਇਹਨਾਂ ਦੀ ਮਤਲਬ ਹੱਥ ਪੈਂਦਾ, ਉੱਥੇ ਜਾਅਲੀ ਵੋਟਾਂ ਬਣਦੀਆਂ, ਜਾਂ ਇਹ ਕਹਿ ਲਓ ਕਿ ਦੂਸਰੀਆਂ ਨੂੰ ਕੱਟ ਕੇ ਆਪਣੇ ਲੋਕਾਂ ਨੂੰ ਆਸੇ-ਪਾਸੇ ਦੀਆਂ ਸਟੇਟਾਂ, ਜਿੱਥੇ ਵੀ ਕਿਤੇ ਇਲੈਕਸ਼ਨ ਹੁੰਦੀ, ਆਸੇ-ਪਾਸੇ ਦੀਆਂ ਸਟੇਟਾਂ ਤੋਂ ਲੋਕ ਲਿਆ ਕੇ ਉੱਥੇ ਵੋਟਾਂ ਬਣਾਈਆਂ ਜਾ ਰਹੀਆਂ। ਇਹ ਬਿਲਕੁਲ ਮਤਲਬ ਗੱਲ ਜਿਹੜੀ ਆ, 100% ਸਹੀ ਆ ਕਿ BJP ਵੋਟਾਂ ਨਾਲ ਫਰਜ਼ੀਵਾੜਾ ਕਰਦੀ ਆ ਔਰ ਫਰਜ਼ੀਵਾੜਾ ਕਰਕੇ ਫਿਰ ਉਹਦੇ ਉੱਤੇ ਕੋਈ ਨਾ ਕੋਈ ਇਮੋਸ਼ਨਲ ਮੁੱਦਾ ਲਿਆ ਕੇ ਇਸ ਮੁੱਦੇ ਤੋਂ ਲੋਕਾਂ ਦਾ ਧਿਆਨ ਭਟਕਾਉਣ ਦੀ
ਜਿਵੇਂ ਕਿ ਕੱਲ੍ਹ ਹੀ ਤੇਜਸਵੀ ਯਾਦਵ ਨੇ, RJD ਦਾ ਨੇਤਾ ਆ, ਉਹਨਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਇੱਕੋ ਹੀ ਐਡਰੈਸ ਤੇ 3 ਲੱਖ ਵੋਟ ਜਿਹੜੀ ਆ, ਉਹਨਾਂ ਨੇ ਵੀ ਘਪਲਾ ਕੱਲ੍ਹ ਫੜਿਆ। ਤੇ ਇੱਦਾਂ ਇੱਦਾਂ ਹੋਰ ਵੀ ਘਪਲੇ ਨਿਕਲ, ਕੇਰਲਾ ਚੋਂ ਨਿਕਲਿਆ, ਮਹਾਰਾਸ਼ਟਰ ਚੋਂ ਨਿਕਲਿਆ। ਤੇ ਜੇ ਇਹਨਾਂ ਨੂੰ ਇਹਦਾ ਲਾਸਟ ਕੀ ਹੋ ਸਕਦਾ ਕਿ ਵਿਪਕਸ਼ੀ ਦਲ ਜਦੋਂ ECI ਮੰਨਦਾ ਨਹੀਂ ਪਿਆ ਕਿ ਅਸੀਂ ਗਲਤੀ ਕੀਤੀ ਆ, ਤੇ ਨਾ ਹੀ ਉਹ ਤੇ ਆਰੋਪ ਆ, ਉਤੋਂ ਹਲਫੀਆ ਬਿਆਨ ਮੰਗਣ ਡਏ ਆ, ਕੀ ਇਹ ਸਹੀ ਹੈ?
ਬਿਲਕੁਲ ਨਹੀਂ ਇਹ ਗੱਲ ਹੋਣੀ ਚਾਹੀਦੀ ਕਿ ਵੀ ਜਿਹੜੇ ਜ਼ਿੰਮੇਵਾਰੀ ਆ ਜਾਂ ਦੇਸ਼ ਦੀ ਜ਼ਿੰਮੇਵਾਰੀ, ਦੇਸ਼ ਦੇ ਲੋਕਤੰਤਰ ਦੀ ਜ਼ਿੰਮੇਵਾਰੀ ਜਿਹੜੀ ਆ, ਉਹ ਸਾਡੇ ਦੇਸ਼ ਦੇ ਇਲੈਕਸ਼ਨ ਕਮਿਸ਼ਨ ਤੇ ਆ। ਲੇਕਿਨ ਇਲੈਕਸ਼ਨ ਕਮਿਸ਼ਨ ਆਪਣੀ ਜ਼ਿੰਮੇਵਾਰੀ ਨਿਭਾਉਣ ਦੇ ਵਿੱਚ ਫੇਲ ਹੋ ਰਿਹਾ, ਲਗਾਤਾਰ ਫੇਲ ਹੋ ਰਿਹਾ। ਪਤਾ ਨਹੀਂ ਕਿਹੜੇ ਦਬਾਅ, ਕਿਹੜੀ, ਕਿਉਂਕਿ ਇਹਨਾਂ ਦੇ ਕੋਲ ਹਥਿਆਰ ED ਦਾ, ਇਹਨਾਂ ਦੇ ਕੋਲ ਹਥਿਆਰ ਇਨਕਮ ਟੈਕਸ ਦਾ, ਇਹਨਾਂ ਦੇ ਕੋਲ ਸਾਰਾ ਹੀ ਤੰਤਰ BJP ਦੇ ਕੋਲ ਆ। ਉਹਨਾਂ ਨੂੰ ਕਿਹੜੇ ਕਿਹੜੇ ਜਿਹੜੇ ਆ ਦੇ ਕੇ ਡਰਾਵੇ ਜਿਹੜੇ ਆ, ਉਹ ਆਪਣੇ ਕੰਮ ਕਰਵਾਏ ਜਾ ਰਹੇ ਆ। ਜਿੰਨੀ ਦੇਰ ਇਹਨਾਂ ਦਾ ਰਾਜ ਆ, ਇਹ ਬਿਲਕੁਲ ਜਿਹੜਾ ਅਸੀਂ ਆਸ ਨਾ ਕਰੀਏ ਕਿ ਬਈ ਸਾਨੂੰ ਇੱਥੇ ਕਿਸੇ ਨੂੰ ਇਨਸਾਫ ਮਿਲਣ ਵਾਲਾ ਜਾਂ ਕਿਸੇ ਵੀ ਪਾਰਟੀ ਨੂੰ ਇਨਸਾਫ ਮਿਲਣ ਵਾਲਾ, ਇਹ ਧੱਕੇ ਹੁੰਦੇ ਰਹਿਣਗੇ। ਇਹ ਹੁਣ ਦੇਸ਼ ਦਾ ਵੋਟਰ ਸੋਚੇਗਾ ਕਿ ਅਗਲੇ ਵਾਲੇ ਸਮੇਂ ਦੇ ਵਿੱਚ, ਮੈਂ ਤਾਂ ਇਹ ਸਮਝਦੀ ਹਾਂ ਕਿ ਦੇਸ਼ ਦੇ ਵੋਟਰ ਨੂੰ ਇੱਕ ਪੂਰੇ ਦੇਸ਼ ਸਾਡੇ ਨੂੰ ਇੱਕ ਮੁਹਿੰਮ ਬਣਾ ਕੇ ਚੱਲ ਪੈਣਾ ਚਾਹੀਦਾ ਕਿ ਸਾਡੀ ਇਲੈਕਸ਼ਨ ਜਿਹੜੀ ਆ EVM ਤੋਂ ਇਲਾਵਾ ਬੈਲਟ ਪੇਪਰਾਂ ਦੇ ਨਾਲ ਹੋਵੇ। ਇਹ ਇੱਕੋ ਇੱਕ ਹੱਲ ਜਿਹੜਾ
ਤੇ ਦੇਸ਼ ਦੇ ਮੀਡੀਆ ਬਾਰੇ ਕੀ ਕਹੋਗੇ?
ਦੇਸ਼ ਦਾ ਮੀਡੀਆ ਤਾਂ ਸਾਰੀ ਦੁਨੀਆ ਜਾਣਦੀ ਆ ਕਿ ਵੀ ਦੇਸ਼ ਦਾ ਮੀਡੀਆ ਜਿਹੜਾ, ਖਾਸ ਕਰਕੇ ਅੱਪਰ ਮੀਡੀਆ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਚੱਲਦਾ, ਸਟਰੀਮ ਮੀਡੀਆ ਜਿਹੜਾ, ਉਹ ਬਿਲਕੁਲ ਮੋਦੀ ਦੀ ਗੋਦੀ ਦੇ ਵਿੱਚ ਬੈਠਾ। ਉਹਦੇ ਤੋਂ ਤਾਂ ਸਾਨੂੰ ਆਸ ਹੀ ਕੋਈ ਨਹੀਂ ਹੈ। ਉਹ ਉਹੀ ਦਿਖਾਉਣਗੇ ਜੋ ਉਹਨਾਂ ਨੂੰ ਫਿੱਟ ਬੈਠਦਾ।
ਤੇ ਈਸੀਆਈ?
ਈਸੀਆਈ ਲਗਾਤਾਰ ਉਹਨਾਂ ਦੇ ਕਹਿਣੇ ਤੇ, ਜੇ ਤਾਂ ਇੱਥੇ ਤਾਂ ਮਤਲਬ ਜਦੋਂ ਹੀ ਕੋਈ ਕਹਿੰਦੇ ਆ ਕਿ ਵੀ ਸਾਡੀਆਂ ਜੱਜਮੈਂਟ ਤੱਕ ਪ੍ਰਭਾਵਿਤ ਹੋਣ ਲੱਗ ਪਈਆਂ, ਤੇ ਈਸੀਆਈ ਕਿਹੜੀ, ਮਤਲਬ ਕਿਹੜੇ ਬਾਗ ਦੀ ਮੂਲੀ ਆ ਈਸੀਆਈ?
ਜਿਹੜਾ ਰਾਹੁਲ ਗਾਂਧੀ ਪ੍ਰੈਸ ਕਾਨਫਰੰਸ ਕਰਕੇ ਇਸ ਵੇਲੇ ਉਹਨੇ ਸੜਕਾਂ ਤੇ ਉਤਰਿਆ, ਕਿ ਜਿਹੜੀ ਆਮ ਆਦਮੀ ਪਾਰਟੀ ਆ, ਅਰਵਿੰਦ ਕੇਜਰੀਵਾਲ ਜੀ ਉਹਨਾਂ ਦਾ ਪੂਰਾ ਸਾਥ ਦੇਣਗੇ?
ਇਹ ਪਾਰਟੀ ਦੀ ਸਟ੍ਰੈਟਜੀ ਆ। ਇਸ ਮੁੱਦੇ ਤੇ ਤਾਂ ਹਮੇਸ਼ਾ ਹੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਬੜੀ ਦੁਹਾਈ ਪਾਈ ਸੀ ਜਦੋਂ ਦਿੱਲੀ ਦੀਆਂ ਇਲੈਕਸ਼ਨਾਂ ਹਜੇ ਹੋਈਆਂ ਨਹੀਂ ਸੀ। ਉਸ ਤੋਂ ਪਹਿਲਾਂ ਬਾਰ-ਬਾਰ ਪ੍ਰੈਸ ਕਾਨਫਰੰਸ ਕਰ ਕਰਕੇ ਬਾਰ-ਬਾਰ ਸਬੂਤ ਜਿਹੜੇ ਆ ਉਹ ਇਲੈਕਸ਼ਨ ਕਮਿਸ਼ਨ ਨੂੰ ਦਿੱਤੇ ਜਾ ਰਹੇ ਸੀ, ਲੇਕਿਨ ਕਿਸੇ ਤੇ ਵੀ ਕੋਈ ਕਾਰਵਾਈ ਨਹੀਂ ਸੀ ਹੋਈ। ਇਹ ਤਾਂ ਹੁਣ ਗੱਲ ਉੱਠੀ ਨਾ, ਉਹ ਤਾਂ ਹਮੇਸ਼ਾ ਤੋਂ ਜਦੋਂ ਮਹਾਰਾਸ਼ਟਰ 'ਚ ਇਲੈਕਸ਼ਨ ਹੋਈ ਸੀ ਉਦੋਂ ਵੀ ਉਹਨਾਂ ਨੇ ਮੁੱਦਾ ਉਠਾਇਆ ਸੀ, ਜਦੋਂ ਹੁਣ ਦਿੱਲੀ ਦੇ ਇਲੈਕਸ਼ਨ ਵਿੱਚ ਹੋਈ ਆ ਹੁਣ ਵੀ ਵਿਦ ਪ੍ਰੂਫ ਮੁੱਦਾ ਜਿਹੜਾ ਉਹ ਉਠਾਉਂਦੇ ਰਹੇ ਆ ਔਰ ਰੋਜ਼ ਦੀ ਰੋਜ਼ ਰਿਪੋਰਟ ਜਿਹੜੀ ਆ ਉਹ ਈਸੀਆਈ ਨੂੰ ਦਿੰਦੇ ਰਹੇ, ਪਰ ਉੱਥੇ ਕੋਈ ਸੁਣਵਾਈ ਨਹੀਂ ਹੈ। ਕੋਈ ਅੰਨ੍ਹਾ ਖੂਹ ਆ ਜਿਹਦੇ ਵਿੱਚ ਕਿਸੇ ਹੋਰ ਦੀ ਤਾਂ ਮਤਲਬ ਵੜਨ ਦੀ ਕੋਈ ਸੰਭਾਵਨਾ ਹੀ ਨਹੀਂ ਹੈ ਫਿਲਹਾਲ।
ਕਹਿੰਦੇ ਹੁੰਦੇ ਨਾ, ਇੱਕ ਮੁੱਦਾ ਜਿਹੜਾ ਵੱਡਾ ਬਣ ਗਿਆ, ਦੇਸ਼ ਦੇ ਇੱਕ ਵੱਡਾ ਮੁੱਦਾ ਜਿਹੜਾ ਸਾਹਮਣੇ ਆ ਗਿਆ, ਉਹਨੂੰ ਦਬਾਉਣ ਲਈ ਪੈਰਲਲ ਉਹਦੇ ਬਰਾਬਰ ਇੱਕ ਮੁੱਦਾ ਨਵਾਂ ਖੜਾ ਕੀਤਾ ਜਾ ਰਿਹਾ ਕਿ ਇੱਕ ਕਹਿੰਦੇ ਹੁੰਦੇ ਨੇ ਸਰਹੱਦਾਂ ਤੇ ਤਣਾਅ।
ਬਿਲਕੁਲ, ਉਹਦੇ ਤੇ ਮੁੱਦਾ ਜਿਹੜਾ ਹਮੇਸ਼ਾ ਤੋਂ ਹੀ ਹੁੰਦਾ ਆ ਕਿ ਪਹਿਲਾਂ ਵੀ ਹੁੰਦਾ, ਪਹਿਲਗਾਮ ਹੋਇਆ, ਫਿਰ ਉਸ ਤੋਂ ਪਿੱਛੇ ਜਿਹੜਾ ਸਾਡਾ ਇੱਕ ਹੋਰ ਹਮਲਾ ਹੋਇਆ ਸੀ, ਉਹ ਵੀ ਸੇਮ ਇਸੇ ਤਰਜ਼ ਤੇ ਹੋਇਆ ਸੀ। ਹੁਣ ਫਿਰ ਕੱਲ੍ਹ ਤੋਂ ਇੱਕ ਨਿਊਜ਼, ਪੁਲਵਾਮਾ ਵਾਲਾ ਹੋਇਆ ਸੀ, ਹੁਣ ਫਿਰ ਕੱਲ੍ਹ ਤੋਂ ਇੱਕ ਨਿਊਜ਼ ਚੱਲ ਪਈ ਹੈ ਜੀ, ਪਾਕਿਸਤਾਨ ਕਹਿੰਦਾ ਕਿ ਜੀ ਜੇ ਤੁਸੀਂ ਪਾਣੀ ਰੋਕੋਗੇ ਤਾਂ ਅਸੀਂ 10 ਜਿਹੜੇ ਆ ਉਹ ਪਰਮਾਣੂ ਬੰਬ।
ਤੁਸੀਂ ਇਹਨੂੰ ਧਿਆਨ ਡਿਵਰਟ ਕਰਨ ਨੂੰ ਸਮਝਦੇ?
ਬਿਲਕੁਲ, ਇਹ ਹੁੰਦੀ ਹਮੇਸ਼ਾ ਇਦਾਂ ਹੁੰਦੀ ਹੈ, ਧਿਆਨ ਡਾਇਵਰਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ। ਹੁਣ ਮੈਨੂੰ ਤੁਸੀਂ ਦੱਸੋ ਕਿ ਨਾ ਪੁਲਵਾਮਾ ਵਾਲਾ, ਨਾ ਪਹਿਲਗਾਮ ਵਾਲਾ ਕੋਈ ਅੱਤਵਾਦੀ, ਕੋਈ ਦੋਸ਼ੀ ਅੱਜ ਤੱਕ ਕਦੀ ਜਨਤਾ ਦੇ ਸਾਹਮਣੇ ਆਇਆ ਕਿ ਕੋਈ ਫੜਿਆ ਗਿਆ? ਜਿੱਥੇ ਸ਼ਰੇਆਮ ਹੋਣ ਵਾਲਾ ਜਿਹੜਾ ਸਾਡਾ ਪਹਿਲਗਾਮ ਵਾਲਾ ਸੀ, ਜਿਸ ਏਰੀਆਜ਼ ਦੇ ਵਿੱਚ ਉਹ ਦੁਰਘਟਨਾ ਹੋਈ ਆ, ਜਿੱਥੋਂ ਉਹ ਕੋਈ ਪੁਲਿਸ ਨਹੀਂ, ਕੋਈ ਉੱਥੇ ਫੋਰਸ ਨਹੀਂ, ਕੋਈ ਕੁਛ ਨਹੀਂ, 2000 ਲੋਕਾਂ ਦੇ ਵਿੱਚੋਂ ਉਹ ਲੋਕ ਨਿਕਲ ਕੇ ਕੀ ਉਹਨਾਂ ਨੂੰ ਅਸਮਾਨ ਖਾ ਗਿਆ, ਧਰਤੀ ਨਿਗਲ ਗਈ, ਕਿੱਥੇ ਗਏ? ਕਿਉਂ ਨਹੀਂ ਫੜੇ ਗਏ? ਕੋਈ ਫੜ ਕੇ ਇੱਕ ਸਾਹਮਣੇ ਲਿਆਂਦਾ ਗਿਆ ਹੋਵੇ? ਧਿਆਨ ਭਟਕਾਉਣ ਲਈ ਹੀ ਕੀਤਾ ਜਾਂਦਾ। ਇਹ ਸਾਰੀਆਂ ਸਾਜ਼ਿਸ਼ਾਂ ਸਰਕਾਰ ਦੀਆਂ ਆਪਣੀਆਂ ਹੁੰਦੀਆਂ ਆ, ਜਿਹਦੇ ਤਹਿਤ ਫਿਰ ਇਹ ਜੰਗ ਦਾ ਮੋਹਰਾ ਦੇਸ਼ ਨੂੰ ਬਣਾਉਂਦੇ ਆ ਔਰ ਹੁਣ ਫਿਰ ਬਣਾਉਣ ਵਾਸਤੇ ਤਿਆਰ ਹੋਏ ਫਿਰਦੇ। ਕੱਲ੍ਹ ਦਾ ਬਿਆਨ ਲੱਗ ਰਿਹਾ ਕਿ ਜੀ ਪਾਕਿਸਤਾਨ ਕਹਿੰਦਾ ਮੈਂ ਪਰਮਾਣੂ ਹਮਲਾ ਕਰਾਂਗੇ, ਸਾਡੀ ਜੰਗ ਵਾਸਤੇ ਅਸੀਂ ਤਿਆਰ। ਫਰਜ਼ੀਵਾੜੇ ਦੀ ਜਿਹੜੀ ਰਾਜਨੀਤੀ ਆ ਜਾਂ ਫਰਜ਼ੀਵਾੜਾ ਜਿਹੜਾ ਆ, ਇਹ ਇਕੱਲੀ ਬੀਜੇਪੀ ਨਹੀਂ ਅਪਣਾ ਰਹੀ। ਇਹਦੇ ਵਾਸਤੇ ਸਾਡੀ ਜਿਹੜੀ ਮੌਜੂਦਾ ਅਕਾਲੀ ਦਲ ਇਸ ਵੇਲੇ ਜਿਹੜੇ ਹੱਥ ਪੈਰ ਮਾਰ ਰਹੇ, ਉਹ ਵੀ ਫਰਜ਼ੀਵਾੜੇ ਦੇ ਸਿਰ ਤੇ ਮਾਰ ਰਹੇ ਆ। ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਫਰਜ਼ੀ ਭਰਤੀ ਮੁਹਿੰਮ ਸ਼ੁਰੂ ਕੀਤੀ, ਉਹ ਫਰਜ਼ੀ ਸੀ ਸਾਰੀ। ਉਸ ਤੋਂ ਬਾਅਦ ਜਿਹੜੀ ਸੁਧਾਰ ਲਹਿਰ ਵਾਲੀ ਕਮੇਟੀ ਆ, ਉਹਨਾਂ ਨੇ ਫਰਜ਼ੀ ਸ਼ੁਰੂ ਕੀਤਾ, ਜਿਹਦੇ ਤਹਿਤ ਅੱਜ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਆਪਣਾ ਪ੍ਰੈਜ਼ੀਡੈਂਟ ਚੁਣ ਲਿਆ ਉਹਨਾਂ ਨੇ। ਇਹ ਸਾਰੀ ਫਰਜ਼ੀ ਸੀ। ਮੈਂ ਪੰਜਾਬ ਦੀ ਗੱਲ ਨਹੀਂ ਕਰਦੀ, ਮੈਂ ਆਪਣੇ ਹਲਕੇ ਦੀ ਗੱਲ ਕਰਦੀ ਹਾਂ। ਇੱਕ ਸਿੰਗਲ ਪਿੰਡ ਦੇ ਵਿੱਚ ਜਾਂ ਕਿਸੇ ਸ਼ਹਿਰ ਦੇ ਵਿੱਚ, ਕਿਸੇ ਮੁਹੱਲੇ ਦੇ ਵਿੱਚ ਕਿਤੇ ਕੋਈ ਭਰਤੀ ਨਹੀਂ ਹੋਈ, ਜਿੱਥੇ ਕਿਤੇ ਇਹਨਾਂ ਦਾ ਇੱਕ ਅੱਧਾ ਬੰਦਾ।
ਪਰ ਉਹ ਤਾਂ ਕਹਿੰਦੇ ਨਹਿਰੀ ਵਿਭਾਗ ਦੇ ਵਿੱਚ ਤੁਸੀਂ ਹਿਮਾਚਲ ਤੋਂ ਭਰਤੀ ਕਰ ਲਈ।
ਕੋਈ ਗੱਲ ਨਹੀਂ, ਉਹ ਜਿੱਥੇ ਉਹ ਭਰਤੀ ਅਲੱਗ ਚੀਜ਼ ਆ, ਉਹ ਤਾਂ ਜਦੋਂ ਕੋਟਿਆਂ ਦੀਆਂ ਗੱਲਾਂ, ਉਹ ਵੱਖਰੀ ਇਸ਼ੂ ਆ। ਇਹ ਭਰਤੀ ਹੋਰ ਆ। ਇਹ ਭਰਤੀ ਜਿਹੜੀ, ਜਿਸ ਭਰਤੀ ਦੀ ਮੈਂ ਗੱਲ ਕਰਦੀ ਆ, ਇਹ ਸਾਡੇ ਲੋਕਾਂ ਦੇ ਵਿਸ਼ਵਾਸ ਦੇ ਨਾਲ ਵਿਸ਼ਵਾਸਘਾਤ ਆ, ਉਹਨਾਂ ਦੇ ਨਾਲ ਵਿਸ਼ਵਾਸਘਾਤ ਆ, ਇਹ ਲੋਕਤੰਤਰ ਦੇ ਨਾਲ ਵਿਸ਼ਵਾਸਘਾਤ ਆ, ਇਹ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਕੇ ਜਿਹੜੀਆਂ ਰਾਜਨੀਤੀ ਦੀਆਂ ਪੌੜੀਆਂ ਚੜ੍ਹਨੀਆਂ ਚਾਹੁੰਦੇ ਆ, ਇਹ ਉਹ ਗੱਲ ਆ। ਇਹ ਜਿਹੜੀ ਤੁਸੀਂ ਨੌਕਰੀਆਂ ਦੀ ਭਰਤੀ ਗੱਲ ਕਰਦੇ ਹੋ, ਉਹ ਇੱਕ ਅਲੱਗ ਵਿਸ਼ਾ ਆ, ਉਹ ਪ੍ਰੋਟੋਕਾਲ ਦੇ ਤਹਿਤ ਹੁੰਦਾ ਆ, ਉਹ ਜਿੰਨੇ ਨੋਰਮਸ ਨੇ ਨੋਰਮਸ ਦੇ ਤਹਿਤ ਹੁੰਦੇ ਆ। ਇਹਨਾਂ ਨੇ ਤਾਂ ਨੋਰਮਸ ਸਾਰੇ ਛਿੱਕੇ ਟੰਗੇ ਹੋਏ ਆ। ਇਹ ਕਿਹੜੀ ਸੁਧਾਰ ਲਹਿਰ ਦੀ ਕੀ ਸੁਧਾਰ ਦੇਣਗੇ? ਇਹ ਸਾਰੀ ਜ਼ਿੰਦਗੀ ਜਿਹੜੇ ਗਰਕੇ ਪਏ ਉਸੇ ਅਕਾਲੀ ਦਲ ਦੇ ਵਿੱਚ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਰਾਜਨੀਤੀ ਦਾ ਨਿੱਘ ਮਾਣਿਆ ਵੱਖ-ਵੱਖ ਸਮਿਆਂ ਦੇ ਵਿੱਚ, ਉਹ ਹੁਣ ਸੁਧਾਰ ਲਹਿਰ ਵਾਲੇ ਹੋ ਗਏ। ਕਿਹੜਾ ਸੁਧਾਰ ਕਰ ਦੇਣਗੇ? ਮੈਂ ਮੰਨਦੀ ਸੀ, ਮੈਂ ਚਾਹੁੰਦੀ ਸੀ ਕਿ ਵੀ ਜਿਹੜਾ ਜੇ ਨਵਾਂ ਕੋਈ ਅਕਾਲੀ ਦਲ ਜੇ ਖੜ੍ਹਾ ਹੋਣਾ ਸੀ, ਜਾਂ ਸਾਡੇ ਜਿਹੜੀ ਸਾਡੇ ਸਿੱਖ ਧਰਮ ਦੇ ਵਿੱਚ ਕੋਈ ਜੇ ਜਿਹੜੀ ਖੜੋਤ ਆ ਗਈ ਸੀ, ਜੇ ਉਹਨੇ ਸਹੀ ਤਰੀਕੇ ਨਾਲ ਚੱਲ ਜਾਣਾ ਸੀ, ਰਾਜਨੀਤੀ ਤੋਂ ਉੱਪਰ ਉੱਠ ਕੇ ਕੋਈ ਨਵੇਂ ਚਿਹਰੇ, ਕੋਈ ਫਰੈਸ਼ ਚਿਹਰੇ ਕੋਈ ਅੱਗੇ ਆਉਂਦੇ, ਜਿਹੜੇ ਉਹ ਅੱਗੇ ਲੈ ਕੇ ਜਾਂਦੇ ਤੇ ਅਸੀਂ ਉਸ ਨੂੰ ਮੂਵਮੈਂਟ ਮੰਨ ਲੈਂਦੇ। ਇਹ ਜਿਹੜੀਆਂ ਪੁਰਾਣੀਆਂ ਬਿੱਲੀਆਂ ਥੈਲਿਆਂ 'ਚੋਂ ਹੁਣ ਬਾਹਰ ਆਈਆਂ, ਇਹਨਾਂ ਦੇ ਨਾਲ ਨਾ ਕੋਈ ਸੁਧਾਰ ਹੋਣਾ ਹੈ, ਨਾ ਕੋਈ ਇਹਨਾਂ ਦੀ ਪਾਰਟੀ ਖੜ੍ਹੀ ਹੋਣੀ।
ਕੋਈ ਅਕਾਲੀ ਦਲ ਦੁਬਾਰਾ ਖੜਾ ਹੋਊਗਾ ਪੈਰਾਂ ਤੇ?
ਤੁਹਾਡਾ ਹਾਲ ਤੁਹਾਡੇ ਸਾਹਮਣੇ ਆ। ਜੇ ਅਕਾਲੀ ਦਲ ਅੱਗੇ ਕਾਂਗਰਸ ਟੁਕੜਿਆਂ 'ਚ ਦਿਖਦੀ ਹੁੰਦੀ ਸੀ ਕਿ ਇਹਨਾਂ ਦੇ ਆ ਵੀ ਆ ਵੀ ਆ ਵੀ ਆ ਵੀ, ਇਹ ਜਿਹੜੀ ਹੁਣ ਵੀ ਆ, ਹੁਣ ਤਾਂ ਅਕਾਲੀ ਦਲ ਨੇ ਸਿਰਾ ਹੀ ਲਾ ਦਿੱਤਾ। ਇੱਕ ਇੱਕ ਨੂੰ ਭਗੌੜਾ ਦੱਸਦੇ ਆ, ਦੂਸਰੇ ਆਪਣੇ ਆਪ ਨੂੰ ਸੱਚੇ ਸੁੱਚੇ ਦੱਸਦੇ ਆ।
ਤੇ ਵਡਾਲਾ ਸਾਹਿਬ ਕਿੱਧਰ ਜਾਣਗੇ? ਗੁਰਪ੍ਰਤਾਪ ਸਿੰਘ ਵਡਾਲਾ।
ਵਡਾਲਾ ਸਾਹਿਬ ਅੱਜ ਕੱਲ੍ਹ ਪੰਜਾਬ ਦੀ ਸਿਆਸਤ ਦੇ ਜਿਹੜੇ ਨਾ ਉਹ ਸਿਰਮੌਰ ਲੀਡਰ ਹੋਣ ਦੇ ਸੁਪਨੇ ਜਿਹੜੇ ਆ, ਉਹਨਾਂ ਦੇ ਫਾਦਰ ਸਾਹਿਬ ਵੀ ਦੇਖਦੇ ਰਹੇ। ਔਰ ਇਹ ਜਿਹੜਾ ਆ ਚੀਚੀ ਨੂੰ ਖੂਨ ਲਾ ਕੇ ਜਿਹੜਾ ਸ਼ਹੀਦ ਬਣਿਆ ਹੋਇਆ ਵਡਾਲਾ, ਇੱਕ ਇਲੈਕਸ਼ਨ ਚੱਜ ਦੀ ਜਿਹੜੀ ਜਿੱਤੇ ਕਿਤੇ ਮਿਹਨਤ ਨਹੀਂ ਕਰਨੀ ਪਈ, ਕਿਤੇ ਪੰਥ ਦੇ ਵਿੱਚ ਮਿਹਨਤ ਨਹੀਂ ਕਰਨੀ ਪਈ। ਕੀ ਗੱਲ, ਜੇ ਉਹਨਾਂ ਦੇ ਫਾਦਰ ਨੇ ਮਿਹਨਤ ਕੀਤੀ ਤੇ ਇਹਨਾਂ ਨੂੰ ਸੁੱਖਿਆ ਹੋਇਆ ਸੀ ਜੱਦੀ ਪੁਸ਼ਤੀ ਕਿ ਇਹੀ ਅੱਗੇ ਆਉਣਗੇ? ਉਸ ਮਿਹਨਤ ਦੇ ਵਿੱਚ ਹੋਰ ਬਹੁਤ ਸਾਰੇ ਆਪਣੇ ਪੂਰੇ ਪੰਜਾਬ ਦੇ ਵਿੱਚੋਂ ਲੋਕ ਸੀਗੇ, ਸਾਡੇ ਹਲਕੇ ਦੇ ਵਿੱਚੋਂ ਵੀ ਲੋਕ ਸੀਗੇ, ਪੁਰਾਣੇ ਬਜ਼ੁਰਗ ਸੀ ਜਿਹੜੇ ਨਾਲ ਚੱਲੇ ਹੋਏ, ਉਹਨਾਂ ਦੇ ਕਿਸੇ ਪਰਿਵਾਰ ਨੂੰ ਰਿਵਾਰਡ ਨਹੀਂ ਮਿਲਿਆ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ, ਜਿਨ੍ਹਾਂ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ, ਚਾਹੇ ਉਹ ਸੈਂਟਰ ਦਾ ਇਸ਼ੂ ਹੋਵੇ ਤੇ ਚਾਹੇ ਪੰਜਾਬ ਦੇ ਵਿੱਚ ਜਿਹੜੀ ਰਾਜਨੀਤੀ ਚੱਲ ਰਹੀ ਹੋਵੇ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, Nakodar.